ਸ਼ੰਮੀ, ਹੁਣ ਤੂੰ ਬਿਲਕੁਲ ਵੀ ਦੁਖੀ ਨਹੀਂ ਹੋਣਾ, ਠੀਕ ਆ? ਤੇ ਖੁਸ਼ ਰਹਿਣਾ ਵਾ। ਜੋ ਮਰਜ਼ੀ ਕੋਈ ਤੈਨੂੰ ਕਹਿੰਦਾ ਰਵੇ ਕੁਛ ਵੀ, ਤੂੰ ਰੋਣਾ ਨਹੀਂ ਆ ਤੇ ਰਾਣੇ ਨੂੰ ਵੀ ਹੌਸਲਾ ਦੇਣਾ ਵਾ।
ਠੀਕ ਹੈ ਦੀਦੀ।
ਆਪਸ ਚ ਖੁਸ਼ ਰਹਿਣਾ। ਮੰਮੀ ਨਾਲ ਮੈਂ ਆਪੇ ਗੱਲ ਕਰ ਲੈਣੀ ਆ, ਠੀਕ ਆ?
ਹਾਂਜੀ, ਜ਼ਰੂਰ ਕਰਕੇ ਜਾਇਓ ਗੱਲ।
ਹਾਂ, ਚੱਲ ਮੂੰਹ ਹੱਥ ਧੋ ਤੇ ਮੇਰੇ ਵਾਸਤੇ ਨਾ ਚਾਹ ਬਣਾ ਛੇ ਛੇਤੀ, ਫਿਰ ਮੈਂ ਜਾਣਾ ਵਾ।
ਹਾਂਜੀ ਦੀਦੀ, ਹੁਣੇ ਬਣਾਉਣੀ ਆ ਮੈਂ। ਕਿੰਨੇ ਚੰਗੇ ਆ ਨਾ ਦੀਦੀ। ਪਹਿਲੇ ਮੈਨੂੰ ਇੰਨਾ ਨਹੀਂ ਸੀ ਸਮਝਦੇ, ਪਰ ਹੁਣ ਇੰਨੀ ਵੱਡੀ ਗੱਲ 'ਚ ਮੇਰਾ ਸਾਥ ਦੇਣ ਡੇ ਆ। ਘੱਟ ਹੀ ਨਨਾਣਾਂ ਹੁੰਦੀਆਂ ਇਦਾਂ ਦੀਆਂ। ਬਹੁਤ ਵੱਡੀ ਗੱਲ ਆ। ਚੱਲ ਸ਼ੁਕਰ ਹੈ ਰੱਬਾ, ਕੋਈ ਤੇ ਇਸ ਘਰ 'ਚ ਮੇਰਾ ਸਾਥ ਦੇਣ ਵਾਲਾ ਹੈਗਾ ਹੈ ਨਾ। ਇੱਕ ਮੇਰਾ ਘਰ ਵਾਲਾ ਤੇ ਇੱਕ ਮੇਰੀ ਨਨਾਣ। ਹੁਣ ਤੇ ਦੁਨੀਆ ਦੀ ਕੋਈ ਤਾਕਤ ਮੈਨੂੰ ਇਸ ਘਰ 'ਚੋਂ ਨਹੀਂ ਕੱਢ ਸਕਦੀ। ਸਿਮਰਤ ਕੀ, ਜਿਹੜਾ ਮਰਜ਼ੀ ਜ਼ੋਰ ਲਾ ਕੇ ਵੇਖ ਲੈ।
ਗਰਮੀ ਤੇ ਅੱਤ ਕੀਤੀ।
ਮੰਮੀ ਜੀ, ਮੈਂ ਆ ਕੀ ਸੁਣਦੀ ਪਈ ਆ? ਮੈਨੂੰ ਨਾ ਤੁਹਾਡੇ ਤੋਂ ਆ ਉਮੀਦ ਨਹੀਂ ਸੀ। ਜੋ ਕੁਛ ਮੈਂ ਸੁਣਦੀ ਪਈ ਆ, ਮੈਨੂੰ ਹੈਰਾਨਗੀ ਹੋਣ ਡਈ ਆ ਕਿ ਮੇਰੀ ਮਾਂ ਕੁਛ ਕਰ ਸਕਦੀ ਹੈ।
ਕਿਉਂ, ਕੀ ਹੋਇਆ?
ਤੁਸੀਂ ਸ਼ਮੀ ਨੂੰ ਬਾਹਰ ਕੱਢਣ ਡਏ ਸੀਗੇ ਤੇ ਇੱਥੇ ਨਹੀਂ ਰਹਿਣਾ?
ਤੇ ਕੱਢਣਾ ਹੀ ਸੀ ਫਿਰ ਘਰ ਕੇ ਕੀ ਰੱਖਣਾ ਮੈਂ? ਘਰ ਰੱਖ ਕੇ ਕੀ ਕਰਨਾ, ਦੱਸ ਮੈਨੂੰ? ਉਹਦਾ ਪਰਛਾਵਾਂ ਇਹਦੇ ਤੇ ਪਊਗਾ, ਪਊਗਾ ਨਾ, ਇਹ ਤੇ ਗਲਤ ਅਸਰ ਹੋਊਗਾ ਫੇਰ।
ਮੰਮੀ ਜੀ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰਦੇ ਜੇ?
ਕਿੱਦਾਂ ਦੀਆਂ ਗੱਲਾਂ ਕਰਦੀ ਆਂ? ਕਿੱਦਾਂ ਦੀਆਂ ਕਰਦੀ? ਜਿੱਦਾਂ ਦੀਆਂ ਕਰਨੀਆਂ ਉਸ ਤਰ੍ਹਾਂ ਦੀਆਂ ਕਰਦੀ ਆ।
ਦੱਸ, ਉਹ ਕੋਈ ਚੀਜ਼ ਆ ਕਿ ਜਿਹੜਾ ਤੁਸੀਂ ਨਹੀਂ ਉਸ ਫਰੂਟ ਚੰਗਾ ਤੇ ਉਹਨੂੰ ਆਪਾਂ ਘਰ ਕੇ ਚੁੱਕ ਕੇ ਬਾਹਰ ਮਾਰ ਦਾਂਗੇ?
ਤੇ ਹੋਰ ਏਦਾਂ ਹੀ ਕਰੀਦਾ, ਹੋਰ ਕਿੱਦਾਂ ਕਰੀਦਾ?
ਮੰਮੀ, ਬਸ ਕਰੋ, ਡਰੋ ਰੱਬ ਤੋਂ। ਤੁਸੀਂ ਵੀ ਇੱਕ ਜਨਾਨੀ ਜੇ, ਇੱਕ ਜਨਾਨੀ ਨਾਲ ਇਦਾਂ ਕਰਦੇ ਤੁਹਾਨੂੰ ਹੋਰ ਤਰ੍ਹਾਂ ਨਹੀਂ ਹੁੰਦਾ?
ਜਨਾਨੀ ਤੇ ਜਨਾਨੀ ਠੀਕ ਆ, ਰਿਸ਼ਤਾ ਵੇਖਣਾ ਕੀ ਆ? ਮੈਨੂੰ ਵੀ ਤੇ ਚਾਹੀਦਾ ਵਾ ਨਾ, ਮੈਨੂੰ ਵੀ ਤੇ ਖੁਸ਼ੀ ਚਾਹੀਦੀ ਨਾ ਇਸ ਘਰ 'ਚ।
ਮੰਮੀ ਜੀ, ਤੁਹਾਨੂੰ ਚਾਹੀਦੀ ਆ ਨਾ,
ਤੇ ਖਾਲੀ ਜਨਾਨੀ ਜਨਾਨੀ ਦਾ ਰਿਸ਼ਤਾ ਵੇਖ ਲਵਾਂ?
ਸਾਰੀਆਂ ਖੁਸ਼ੀਆਂ ਹੋਣਗੀਆਂ। ਮੇਰੀ ਇੱਕ ਗੱਲ ਸੁਣ ਲਓ, ਜਿਹੜੀਆਂ ਗੱਲਾਂ ਹੁੰਦੀਆਂ ਨਾ, ਅੱਜ ਤੋਂ ਬਾਅਦ ਮੈਨੂੰ ਆਹ ਗੱਲਾਂ ਸੁਣਨ ਨੂੰ ਨਹੀਂ ਮਿਲਣੀਆਂ ਚਾਹੀਦੀਆਂ। ਉਹਨੂੰ ਖੁਸ਼ ਰੱਖਿਆ ਕਰੋ। ਇੱਕ ਤੇ ਉਹ ਉਦਾਂ ਦੁਖੀ ਆ, ਉਤੋਂ ਤੁਸੀਂ ਉਹਨੂੰ ਤਾਨੇ ਮਾਰ ਮਾਰ ਕੇ ਦੁਖੀ ਕਰ ਦਿੱਤਾ ਵਾ।
ਨਹੀਂ, ਉਹ ਸਾਨੂੰ ਮੈਨੂੰ ਨਾ ਖੁਸ਼ ਰੱਖਣ, ਮੈਂ ਉਹਨਾਂ ਨੂੰ ਖੁਸ਼ ਰੱਖਾਂ, ਠੀਕ ਹੈ ਨਾ?
ਮੰਮੀ
ਮੇਰੀ ਖੁਸ਼ੀ ਉਹਨਾਂ ਨੇ ਕੁਛ ਨਹੀਂ ਵੇਖੀ, ਮੇਰੀ ਖੁਸ਼ੀ ਕੁਛ ਨਹੀਂ ਆਈ, ਉਹਨਾਂ ਦੀ ਖੁਸ਼ੀ ਉਲਟਾ ਮੈਂ ਵੇਖਾਂ। ਤੂੰ ਵੀ ਬਹੁਤ ਗੱਲਾਂ ਸੋਹਣੀਆਂ ਕਰਦੀ ਏ।
ਮੰਮੀ ਜੀ, ਮੇਰੀ ਇੱਕ ਗੱਲ ਸੁਣੋ ਧਿਆਨ ਨਾਲ। ਉਹਦੇ 'ਚ ਉਹਦਾ ਕੀ ਕਸੂਰ ਆ? ਉਹ ਕੀ ਉਹ ਨਹੀਂ ਚਾਹੁੰਦੀ ਕਿ ਮੈਂ ਮਾਂ ਬਣਾ?
ਉਹ ਮੈਨੂੰ ਪਹਿਲੇ ਦਿਨ ਦੱਸ ਦਿੰਦੀ ਨਾ, ਇੰਨਾ ਮੈਨੂੰ ਗੁੱਸਾ ਨਹੀਂ ਚੜਨਾ। ਜਿਹੜੇ ਉਹਦੇ ਨਾਲ ਮੈਂ ਧੱਕੇ ਖਾਦੇ ਆ ਨਾ, ਮੈਨੂੰ ਸਾਰੇ ਯਾਦ ਆਉਂਦੇ ਆ। ਸਮਝ ਲੱਗੀ?
ਮੈਂ ਮੰਨਦੀ ਆ ਮੰਮੀ, ਚਲੋ ਉਹਨੇ ਝੂਠ ਬੋਲਿਆ, ਹੁਣ ਪਤਾ ਨਹੀਂ ਉਹਨੇ ਕਿਉਂ ਬੋਲਿਆ। ਐਸੇ ਕਰਕੇ ਵਿਚਾਰੀ ਨੇ ਬੋਲਿਆ ਹੋਣਾ ਵਾ ਕਿ ਜੇ ਮੈਂ ਘਰ 'ਚ ਦੱਸਤਾ ਤੇ ਮੇਰੇ ਨਾਲ ਹਾਂ ਕੁਛ ਹੀ ਹੋਣਾ ਵਾ, ਤੇ ਉਹ ਕੁਛ ਹੀ ਹੋਣ ਡਿਆ ਵਾ।
ਤੇ ਹੁਣ ਉਹ ਹੁਣ ਵੀ ਤਾਂ ਉਹ ਕੁਛ ਹੋਇਆ ਵਾ, ਉਦੋਂ ਵੀ ਹੋਣਾ ਸੀ ਤੇ ਕੋਈ ਗੱਲ ਨਹੀਂ, ਉਦੋਂ ਹੋ ਜਾਂਦਾ। ਤੇ ਇੰਨਾ ਟਾਈਮ ਪਾਉਣ ਦਾ ਕੀ ਫਾਇਦਾ ਸੀ ਫਿਰ?
ਮੰਮੀ, ਆਹ ਗੱਲਾਂ ਨਾ ਗਲਤ ਆ ਜੋ ਕੁਛ ਤੁਸੀਂ ਕਰਨ ਡਏ ਜੇ। ਐਸ ਕਰਕੇ ਨਾ ਆਪਣੇ ਆਪ ਨੂੰ ਸੁਧਾਰ ਲਓ ਤੇ ਚੰਗੇ ਰਹੋਗੇ।
ਮੈਨੂੰ ਸੁਧਾਰਨ ਤੋਂ ਪਹਿਲਾਂ ਉਹਨਾਂ ਨੂੰ ਸੁਧਾਰ,
ਉਹ ਸੁਧਰੀ ਆ।
ਉਹਨੂੰ ਸੁਧਾਰ ਵੀ ਕੀ ਕਰਨਾ ਤੇ ਕੀ ਨਹੀਂ ਕਰਨਾ।
ਕਿੰਨਾ ਮੰਮੀ ਜਿਉਂ ਇੱਥੇ ਆਈ ਆ, ਕੀ ਕੁਛ ਨਹੀਂ ਉਹਨੇ ਕੀਤਾ। ਘਰ-ਬਾਰ ਸਾਂਭਿਆ ਵਾ, ਸਭ ਕੁਛ ਆ, ਰਾਣੇ ਨੂੰ ਵੀ ਖੁਸ਼ ਰੱਖਦੀ ਆ। ਹੋਰ ਨੋਵਾਂ ਨੂੰ ਕੀ ਤੁਸੀਂ ਲੱਭਦੇ ਜੇ? ਤੇ ਜਿਹੜਾ ਇਹ ਬੱਚੇ ਦੀ ਗੱਲ, ਉਹ ਪਰਮਾਤਮਾ ਨੇ ਮਿਹਰ ਕਰ ਦੇਣੀ ਆ, ਭਾਵੇਂ ਡਾਕਟਰ ਜੋ ਮਰਜ਼ੀ ਕਹਿੰਦੇ ਆ। ਮੈਨੂੰ ਨਾ ਪੂਰਾ ਵਿਸ਼ਵਾਸ ਹੈ ਰੱਬ ਤੇ ਕਿ ਉਹਨੂੰ ਜ਼ਰੂਰ ਬੱਚਾ ਹੋਊਗਾ।
ਤੂੰ ਹੁਣ ਨਾ ਹੁਣ ਤੂੰ ਕੀ ਕਹਿੰਦੀ ਵੀ ਮੈਂ ਤੁਹਾਡੇ ਵਿਸ਼ਵਾਸ ਤੇ ਆਰਾਮ ਨਾਲ ਬੈਠੀ ਰਵਾਂ ਚੁੱਪ ਕਰਕੇ?
ਨਹੀਂ ਤੇ ਫਿਰ ਕੀ ਕਰੋਗੇ?
ਹੈਂ? ਮੈਂ ਉਹਨੂੰ ਕੁਛ ਨਾ ਬੋਲਾਂ, ਕੋਈ ਗੱਲ ਨਾ ਕਰਾਂ ਉਹਦੇ ਨਾਲ, ਮੈਂ ਤੁਹਾਡੇ ਆਸਰੇ ਰਵਾਂ ਵੀ ਵਿਮਲ ਵੀ ਆਈ ਸੀ ਤੇ ਆਂਦੀ ਸੀ ਮੰਮੀ ਨਾ ਬੋਲੋ, ਬਾਬਾ ਦਊਗਾ ਸਭ ਕੁਛ।
ਤੇ ਮੰਮੀ ਜੀ, ਤਾਨੇ ਮਿਹਣੇ ਦਓਗੇ, ਪੁੱਠਾ ਸਿੱਧਾ ਬੋਲੋਗੇ, ਘਰੋਂ ਕੱਢ ਦੋਗੇ, ਫਿਰ ਬੱਚਾ ਮਿਲ ਜੂਗਾ?
ਬੱਚਾ ਤਾਂ ਨਹੀਂ ਮਿਲ ਜੂਗਾ ਤੇ ਫਿਰ ਮੈਂ ਕੀ ਕਰਾਂ ਰੱਖ ਕੇ, ਦੱਸ ਉਹਨੂੰ ਮੈਂ? ਦੱਸ ਨਾ।
ਮੰਮੀ, ਉਹ ਗਾਂ ਵੱਛੀ ਨਹੀਂ ਆ ਜਿਹੜਾ ਆਪਾਂ ਕੱਢ ਦਾਂਗੇ ਬਾਹਰ, ਇਨਸਾਨ ਆ ਉਹ। ਇਸ ਘਰ ਦੀ ਨੂੰਹ ਆ, ਵਿਆਹ ਕੇ ਲਿਆਏ ਜੇ ਤੁਸੀਂ ਉਹਨੂੰ।
ਮੇਰੀ ਸੁਣ ਗੱਲ ਨਾ, ਤੂੰ ਵੀ ਨਾ ਉਹਦੀਆਂ ਚਾਰ ਪੰਜ ਕੰਨਾਂ 'ਚ ਪਵਾ ਲਈਆਂ, ਸੁਣ ਲਈਆਂ ਹੀ ਨਾ, ਹੁਣ ਤੂੰ ਵੀ ਉਹਦੀਆਂ ਹੀ ਗੱਲਾਂ ਕਰਨੀਆਂ। ਜਿੱਦਾਂ ਹੈਗੀ ਰਹਿਣ ਦੇ, ਮੈਨੂੰ ਨਾ ਕੁਛ ਸਮਝਾ, ਰਹਿਣ ਦੇ ਤੂੰ।
ਤੁਹਾਨੂੰ ਨਹੀਂ ਕੋਈ ਸਮਝਾ ਸਕਦਾ, ਮੈਂ ਹਿਸਾਬ ਲਾ ਲਿਆ ਵਾ।
ਮੈਂ ਤੇ ਤੂੰ ਵੀ ਸਮਝਾ ਜਾ, ਉਹ ਵੀ ਸਮਝਾ, ਸਾਰੇ ਮੈਨੂੰ ਹੀ ਸਮਝਾਉਣ ਡਏ ਆ। ਮੈਂ ਹੀ ਇੱਕ ਪਾਗਲ ਹੋ ਗਈ ਆ ਤੇ ਮੈਂ ਗਲਤ ਕਰ ਰਹੀ ਹਾਂ ਸਾਰਿਆਂ ਨਾਲ। ਮੇਰਾ ਜੀ ਕਰਦਾ ਹੀ ਮੈਂ ਉਹਦੇ ਨਾਲ ਗਲਤ ਕਰਾਂ? ਮੈਂ ਕਿਸੇ ਨਾਲ ਨਹੀਂ ਗੱਲ।
ਭਾਬੀ ਨੇ ਨਾ ਚਾਹ ਬਣਾ ਲਈ ਆ ਤੇ ਮੈਂ ਚੱਲੀ ਪੀਣ, ਬੈਠੇ ਰਹੋ, ਤੁਸੀਂ ਨਹੀਂ ਸਮਝਣਾ।
ਜਾ ਪੀ, ਜਾ ਪੀ ਜਾ ਕੇ। ਸੁਣ ਲਈਆਂ ਚਾਰ ਉਹਦੀਆਂ ਤੇ ਆ ਗਈ ਮੰਮੀ ਨੂੰ ਸਮਝਾਉਣ। ਇਹ ਮੰਮੀ ਦੀ ਵੱਡੀ ਬੇਬੇ ਬਣ ਗਈ ਆ, ਅੱਜ ਮੰਮੀ ਨੂੰ ਲੱਗ ਪਈ ਗੱਲਾਂ ਕਰਨ। ਹੈਂ, ਕੱਲ ਦੀ ਕੱਲੀ ਤੇ ਅੱਜ ਮੈਨੂੰ ਸਮਝਾਉਣ ਆ ਗਈ। ਜਾ ਕੇ ਬਹੁ ਆਰਾਮ ਨਾਲ ਜਿੱਥੋਂ ਆਈ ਆਂ। ਮੈਂ ਤਾਂ ਸੋਚਿਆ ਸੀ ਵੀ ਆਊਗੀ ਤੇ ਚੱਲ ਇਹਨੂੰ ਦੱਸੂਗੀ ਤੇ ਮੇਰੇ ਵੱਲ ਦੀ ਗੱਲ ਕਰੂਗੀ ਤੇ ਉਹਨੂੰ ਕੋਈ ਸਮਝਾਊਗੀ। ਇਹ ਅੰਦਰ ਜਾ ਕੇ ਉਹਦੀਆਂ ਗੱਲਾਂ ਸੁਣ ਕੇ ਤੇ ਮੈਨੂੰ ਹੀ ਸਮਝਾਉਣ ਲੱਗ ਪਈ ਆ। ਸੁਣ ਲੈ ਇਹਦੀ ਗੱਲ, ਵੱਡਾ ਕੰਮ ਕਰਨ ਆਈ ਏ। ਹੂੰ।
ਮੈਨੂੰ ਕਹਿੰਦੇ ਜਾ ਤੂੰ ਜਾ ਚਾਚੀ ਨਾਲ, ਤੂੰ ਹੇਜਲੀ ਬਣੀ ਰਹਿੰਦੀ ਹੈ ਚਾਚੀ ਦੀ।
ਮੈਂ ਤਾਂ ਉਹਨਾਂ ਨੂੰ ਕਿਹਾ ਸੀ ਕਿ ਤੁਸੀਂ ਮੇਰੇ ਨਾਲ ਚੱਲੋ ਤੇ ਮੈਨੂੰ ਉਹਨਾਂ ਨੇ ਮਨਾ ਕਰਤਾ। ਕਹਿੰਦੇ ਇੱਥੇ ਮੈਨੂੰ ਮੇਰੇ ਪੇਕਿਓਂ ਫੋਨ ਆ ਗਿਆ, ਮੈਂ ਉੱਥੇ ਜਾਣਾ। ਦੱਸਿਆ ਥੋੜਾ ਮੈਨੂੰ ਜਾਣ ਲੱਗਿਆ, ਚੁੱਪ ਕਰਕੇ ਬੈਗ ਫੜਿਆ ਤੇ ਤੁਰ ਪਏ। ਨਹੀਂ ਤਾਂ ਅੱਗੇ ਜਾਣ ਲੱਗਿਆ ਮੈਨੂੰ ਪੁੱਛਦੇ ਹੀ ਹੁੰਦੇ ਸੀ ਨਾ।
ਚਾਚੀ ਜੀ, ਗੱਲ ਕਰਦੀ ਮੈਂ ਚੰਗੀ ਤੇ ਨਹੀਂ ਲੱਗਦੀ, ਪਤਾ ਨਹੀਂ ਮੇਰੇ ਨਾਲ ਜ਼ਿਆਦਾ ਤੇ ਮੰਮੀ ਪੇਕੇ ਤੁਰੀ ਰਹਿੰਦੀ ਆ। ਮੈਨੂੰ ਕਦੀ ਵੇਖਿਆ ਜੇ? ਜਿੱਦਣ ਮੈਂ ਕਹਿ ਦੇਣਾ ਲੈ ਤੂੰ ਕੀ ਕਰਨ ਚੱਲ ਜਾਣਾ ਵਾ, ਦੂਸਰੇ ਇੱਕ ਦਿਨ ਪੇਕੇ ਚੱਲ ਜਾਂਦੇ ਜੇ। ਫੇਰ ਕਹਿਣਾ ਵੀ ਨੂੰਹ ਮਾੜੀ ਆ, ਮੇਰੀਆਂ ਗੱਲਾਂ ਕਰਦੀ ਆ। ਹੁਣ ਵੇਖੋ ਐਡੀ ਮੁਸੀਬਤ ਪਈ ਉਹਨਾਂ ਦੇ ਘਰ, ਉਦਣ ਆਪਾਂ ਹੋ ਕੇ ਆਏ ਆ, ਤੇ ਤੁਸੀਂ ਘਰ ਬਹਿ ਕੇ ਸਲਾਹ ਕਰੋ ਤੁਹਾਡੇ ਨਾਲ, ਮੈਂ ਘਰ ਦਾ ਰੋਟੀ ਪਾਣੀ ਕਰਾਂ, ਤੁਸੀਂ ਸਿਆਣੇ ਦੋਵੇਂ ਜਣੀਆਂ ਤੁਸੀਂ ਜਾਓ।
ਸੀਮਾ, ਜੇ ਕਿਤੇ ਮੇਰੀ ਧੀ ਨੂੰ ਸੱਚੀ ਮੁੱਚੀ ਬਾਹਰ ਕੱਢ ਦੇਣਗੇ ਤੇ ਮੈਂ ਉਹਨੂੰ ਕਿੱਥੇ ਲੈ ਕੇ ਜਾਵਾਂਗੀ ਫਿਰ?
ਨਹੀਂ ਚਾਚੀ ਜੀ, ਇੰਨੀ ਨੌਬਤ ਨਹੀਂ ਆਉਂਦੀ, ਤੁਸੀਂ ਫਿਕਰ ਨਾ ਕਰੋ। ਭਰਾ ਇੱਧਰ ਜਾਣਾ ਹੀ ਉੱਧਰ ਹੀ।
ਹਾਂ ਭਰਾ, ਉਹ ਅੱਗੇ ਕਰਕੇ ਤਾਰ ਦੇ।
ਆਏ ਗਰਮੀ ਵੀ ਇੰਨੀ ਆ, ਉਹਨਾਂ ਗਰਮੀ ਚ ਆਏ ਆ।
ਚੱਲ ਭਰਾ, ਬਸ ਇੱਥੇ ਤਾਰ ਦੇ।
ਇੱਥੇ ਕਰ ਦੇ।
ਆ ਜਾਓ ਚਾਚੀ ਜੀ,
ਆ ਲੈ ਭਰਾ, ਭਲਾ ਹੋਵੇ ਤੇਰਾ।
ਆ ਜਾਓ।
ਇਹ ਤਾਂ ਜਿੰਦਰਾ ਬੱਚਾ ਚਲੇ ਗਿਆ ਲੱਗਦਾ। ਠਹਿਰ ਜਾ, ਮੇਰੇ ਕੋਲ ਦੂਜੀ ਚਾਬੀ ਹੈਗੀ ਆ।
ਦੋ ਚਾਬੀ ਫੜਾਓ।
ਮੈਂ ਕਿਹਾ ਵੀ ਸੀ ਮੈਨੂੰ ਉਡੀਕ ਕੇ ਜਾਇਓ, ਪਰ ਵੇਖ ਲਾ
ਆ ਜਾਓ ਚਾਚੀ ਜੀ, ਤੁਸੀਂ ਚੱਲੋ ਅੰਦਰ, ਮੈਂ ਬੂਹਾ ਮਾਰਵਾਂ।
ਆ ਚਾਬੀ ਬਾਹਰ ਟੰਗ ਦਿੱਤੀ ਗਈ।
ਕੋਈ ਨਹੀਂ ਰੱਖਦਾ ਜੀ, ਇਹ ਅੰਦਰ ਵਾਲੀ ਚਾਬੀ ਆ। ਚਾਚੀ ਜੀ ਤੁਸੀਂ ਬੈਠੋ, ਮੈਂ ਪਾਣੀ ਲੈ ਕੇ ਆਈ।
ਹਾਂ
ਮਾਤਾ ਨੇ ਤੇ ਇੰਨਾ ਨਹੀਂ ਸੋਚਿਆ ਵੀ ਗਈਆਂ ਵਾਂ, ਉਹਨਾਂ ਨੂੰ ਉਡੀਕ ਲਈਏ ਤੇ ਪਾਣੀ ਤਾਂ ਨਹੀਂ ਪਿਆ ਕੇ ਮੈਂ ਫੇਰ ਹੀ ਜਾਨੀ ਆ, ਗਰਮੀ ਚ ਹੋਣਾ ਕੱਪ ਕੇ।
ਭੈਣਾ, ਜਦੋਂ ਵਕਤ ਮਾੜਾ ਹੋਵੇ ਨਾ ਤੇ ਸਾਰਿਆਂ ਨਾਲੋਂ ਪਹਿਲਾਂ ਆਪਣੇ ਸਾਥ ਛੱਡਦੇ ਆ। ਇਹ ਗੱਲ ਤੇ ਇਹਨਾਂ ਨੇ ਸਾਬਤ ਕਰਕੇ ਵਿਖਾਤੀ ਆ।
ਚਲੋ ਮੈਂ ਮੈਂ ਲਿਆਉਣੀ ਪਾਣੀ।
ਲੈ ਕੇ ਆ ਮੇਰੇ ਧੀ।
ਹਾਏ, ਰੋਟੀ ਪਕਾ ਕੇ ਦੇ ਗਈ ਹਾਂ ਤੇ ਭਾਂਡੇ ਵੇਖੋ। ਮੰਮਾ ਨੇ ਤੇ ਇਹ ਨਹੀਂ ਸੋਚਿਆ ਆਣਾ ਵਾ ਤੇ ਭਾਂਡੇ ਮਾਂਜਾਂ ਦੋ ਕੁ। ਕੱਖ ਨਹੀਂ ਹਾਲ।
ਲਿਆ ਸੀਮਾ।
ਆ ਲੈ ਫੜੋ।
ਸੀਮਾ।
ਠੰਡਾ ਤੇ ਨਹੀਂ ਲੈਣਾ?
ਨਹੀਂ ਠੀਕ ਹੈ, ਬਹਿ ਜਾ ਇੱਧਰ ਆ। ਮੇਰੀ ਗੱਲ ਸੁਣ, ਆਹ ਜੇ ਡਾਕਟਰ ਕੋਲ ਆਪਾਂ ਗਏ ਆ, ਮੈਨੂੰ ਆ ਮਨਦੀਪ ਨੇ ਦੱਸਿਆ ਸੀ ਡਾਕਟਰ, ਇਹ ਤਾਂ ਕਹਿੰਦੀ ਸੀ ਸ਼ਰਤੀ ਉੱਥੇ ਬੱਚਾ ਹੁੰਦਾ ਹੀ ਹੁੰਦਾ, ਪਰ ਉਹਨੇ ਇਹ ਗੱਲ ਕਹਿਤੀ ਆ, ਦਵਾਈ ਮੇਰੀ ਭਾਵੇਂ ਖਾਓ ਸਾਲ, ਭਾਵੇਂ ਖਾਓ ਛੇ ਮਹੀਨੇ ਤੇ ਭਾਵੇਂ ਖਾਓ ਪੰਜ ਸਾਲ, ਪਰ ਹੋਊਗਾ ਜ਼ਰੂਰ। ਪਰ ਮੈਨੂੰ ਕੋਈ ਉਹਦੀ ਗੱਲ ਸਮਝ ਨਹੀਂ ਲੱਗੇਗੀ। ਆ ਨਾਲੇ ਦੂਜੀ ਮੇਰੀ ਗੱਲ ਸੁਣ, ਆ ਟੀਵੀ 'ਚ ਉਦੋਂ ਤੈਨੂੰ ਮੈਂ ਦੱਸਿਆ ਸੀ ਕੀ ਕਹਿੰਦੇ ਆਈ ਵੀ ਐਫ ਕੀ ਇਸ ਤਰ੍ਹਾਂ ਦਾ, ਤੇ ਜੇ ਕੋਈ ਇਸ ਤਰ੍ਹਾਂ ਦਾ ਚੱਕਰ ਹੈਗਾ, ਮੈਂ ਤੇ ਕਦੀ ਚੰਗੀ ਨਹੀਂ ਲੱਗਦੀ, ਤੂੰ ਗੱਲ ਕਰ ਖਾਂ ਸ਼ੰਮੀ ਨਾਲ।
ਹਾਂਜੀ। ਚਲੋ ਤੁਸੀਂ ਕਹਿੰਦੇ ਹੋ ਤੇ ਮੈਂ ਕਰ ਲੈਂਦੀ ਆ, ਪਰ ਤੁਸੀਂ ਨਾ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਇਹ ਸਲਾਹ ਦਿੰਦੀ ਆ ਵੀ ਡਾਕਟਰ ਦੂਜਾ ਵੇਖੀਏ। ਮੈਨੂੰ ਵੀ ਇਹ ਡਾਕਟਰ ਦੀ ਗੱਲਾਂ ਕੁਝ ਚੰਗੀਆਂ ਨਹੀਂ ਲੱਗੀਆਂ।
ਹੈ ਨਾ? ਨਹੀਂ ਨਾ ਲੱਗੀਆਂ, ਕੰਧਾ ਕੁਝ ਹੋਰ ਆ, ਕਰਦਾ ਕੁਝ ਆ, ਰਸਤਾ ਕੋਈ ਦੱਸਣ ਡਿਆ ਉਹ।
ਨਹੀਂ ਚਾਚੀ ਜੀ, ਮੈਂ ਉੱਥੇ ਹੀ ਧਾਰ ਲਿਆ ਸੀ ਵੀ ਆਪਾਂ ਇਹਦੇ ਕੋਲ ਨਹੀਂ ਆਉਣਾ ਹੁਣ। ਹੁਣ ਆਪਾਂ ਕੋਈ ਹੋਰ ਡਾਕਟਰ ਕੋਲ ਜਾਵਾਂਗੇ ਨਾ, ਮੰਮੀ ਨੇ ਤੇ ਦੋ ਚਾਰ ਦਿਨ ਵੜਨਾ ਨਹੀਂ ਘਰ, ਆਪਾਂ ਜਾਵਾਂਗੇ ਨਾ ਫਿਰ ਇੱਕ ਡਾਕਟਰ ਦੀ ਟਰਾਈ ਕਰਨੀ। ਮੇਰੀ ਸਹੇਲੀ ਨੇ ਇੱਕ ਡਾਕਟਰ ਦੱਸਿਆ ਸੀ, ਉੱਥੇ ਜਾਵਾਂਗੇ ਆਪਾਂ।
ਮੇਰੀ ਗੱਲ ਸੁਣ ਸੀਮਾ, ਆਪਾਂ ਇਹਨੇ ਧੱਕੇ ਚੋਂ ਖਾਣ ਡਏ ਆ। ਕੀ ਪਤਾ ਬੱਚਾ ਅੱਜ ਹੁੰਦਾ, ਪੰਜਾਂ ਸਾਲਾਂ ਨੂੰ ਹੁੰਦਾ ਜਾਂ ਦਸਾਂ ਸਾਲਾਂ ਨੂੰ ਹੁੰਦਾ। ਇੱਕ ਮਾਂ ਦੀ ਕਦਰ ਤੇ ਬੱਚੇ ਦੇ ਨਾਲ ਹੀ ਹੁੰਦੀ ਨਾ। ਜੇ ਤੂੰ ਕਵੇਂ ਤੇ ਕਿਉਂ ਨਾ ਆਪਾਂ ਰਣਜੀਤ ਨਾਲ ਤੇ ਸ਼ੰਮੀ ਨਾਲ ਗੱਲ ਕਰਕੇ ਬੱਚਾ ਗੋਦ ਹੀ ਲੈ ਲਈਏ, ਜ਼ਿਆਦਾ ਵਧੀਆ ਨਹੀਂ ਹੋਏਗਾ? ਨਾਲੇ ਵੇਖ ਭਲੇ ਦਾ ਭਲਾ ਹੋ ਜਾਊਗਾ, ਉਹਨੂੰ ਬੱਚਾ ਮਿਲ ਜੇਗਾ ਤੇ ਬੱਚੇ ਨੂੰ ਮਾਂ ਮਿਲ ਜੇਗੀ।
ਗੱਲ ਤੇ ਤੁਹਾਡੀ ਸਹੀ ਹੈ, ਪਰ ਚਾਚੀ ਜੀ ਕਈ ਕਹਿੰਦੇ ਆ ਨਹੀਂ, ਆਪਾਂ ਤੇ ਆਪਣਾ ਹੀ ਬੱਚਾ ਰੱਖਣਾ ਵਾ, ਗੋਦ ਨਹੀਂ ਲੈਣਾ। ਇਹ ਗੱਲ ਸ਼ੰਮੀ ਤੇ ਮੰਨ ਜੇਗੀ, ਪਰ ਰਣਜੀਤ ਭਾਜੀ ਮੰਨਣਗੇ ਤੇ ਫੇਰ ਆ ਨਾ, ਤੇ ਜਾਂ ਉਹਦੀ ਸੱਸ ਮੰਨੇਗੀ।
ਸੀਮਾ, ਇਹ ਕਿਸ ਤਰ੍ਹਾਂ ਦੀ ਗੱਲ ਆ ਕਿ ਆਪਣਾ ਬੱਚਾ ਤੇ ਆਪਣਾ ਹੀ ਹੁੰਦਾ। ਮੇਰਾ ਕਿਹੜਾ ਕੋਈ
ਕਈਆਂ ਦੀ ਸੋਚ ਹੁੰਦੀ ਹੈ ਚਾਚੀ ਜੀ ਇਸ ਤਰ੍ਹਾਂ ਦੀ।
ਵੇਖ ਸੀਮਾ, ਮੇਰਾ ਕਿਹੜਾ ਆਪਣਾ ਬੱਚਾ ਸੀ ਕੋਈ? ਹੁਣ ਤੁਸੀਂ ਕਿੰਨਾ ਮੇਰਾ ਸਾਥ ਦਿੰਦੇ ਜੇ, ਲੱਕੀ ਮੇਰਾ ਆਪਣਾ ਕਿੰਨਾ ਸਾਥ ਦਿੰਦਾ। ਹੋ ਸਕਦਾ ਹੈ ਕਿ ਜੇ ਮੇਰਾ ਆਪਣਾ ਬੱਚਾ ਹੁੰਦਾ, ਉਹ ਮੇਰਾ ਸਾਥ ਹੀ ਨਾ ਦਿੰਦਾ। ਆ ਕਿੰਨਾ ਕੁਝ ਆਪਾਂ ਫਿਲਮਾਂ 'ਚ ਵੇਖੀਦਾ ਜਾਂ ਲਾਗੇ ਬੰਨੇ ਆਪਣੇ ਆਂਢ ਗੁਆਂਢ ਕਈ ਕੁਝ ਘਟਨਾ ਘਟਦੀਆਂ ਕਿ ਆਪਣੇ ਬੱਚੇ ਜਿਹੜੇ ਆ ਉਹ ਪੁੱਛਦੇ ਨਹੀਂ ਹੈਗੇ।
ਸਹੀ ਗੱਲ ਹੈ ਚਾਚੀ ਜੀ, ਕਈ ਔਲਾਦ ਇਹੋ ਜਿਹੀ ਹੁੰਦੀ ਆ, ਪੁੱਛਦੇ ਨਹੀਂ ਮਾਂ ਪਿਓ ਨੂੰ, ਤੇ ਜਿਹੜੇ ਗੋਦ ਲਏ ਹੁੰਦੇ ਆ ਨਾ, ਉਹ ਜ਼ਿਆਦਾ ਕੇਅਰ ਕਰਦੇ ਆਪਣੇ ਮਾਂ ਪਿਓ ਦੀ। ਮੈਂ ਵੇਖੇ ਵੀ ਆ।
ਨਾਲੇ ਸੀਮਾ, ਬੱਚਾ ਜਦੋਂ ਸਾਡੇ ਕੋਲ ਆ ਜਾਏਗਾ ਨਾ, ਆਪਾਂ ਤੇ ਆਪਣੇ ਹਿਸਾਬ ਨਾਲ ਢਾਲਾਂਗੇ। ਤੈਨੂੰ ਪਤਾ ਸ਼ੰਮੀ ਕਿੰਨੀ ਸਿਆਣੀ ਆ, ਰਣਜੀਤ ਕਿੰਨਾ ਸਿਆਣਾ, ਉਹਨਾਂ ਨੇ ਆਪਣੇ ਹਿਸਾਬ ਨਾਲ ਢਾਲਣਾ। ਨਾਲੇ ਬੱਚਾ ਤਾਂ ਕੋਰਾ ਹੁੰਦਾ, ਉਹਨੂੰ ਕੀ ਪਤਾ? ਸਮਝਾਉਣਾ ਤੇ ਆਪਾਂ ਹੀ ਆ ਨਾ, ਸੰਸਕਾਰ ਤੇ ਆਪਾਂ ਆਪ ਦੇਣੇ ਨਾ ਬੱਚੇ ਨੂੰ।
ਹਾਂਜੀ। ਤੇ ਜੀ ਚਾਚੀ ਜੀ, ਮੈਂ ਤੇ ਕਹਿੰਦੀ ਆ ਪਰਮਾਤਮਾ ਕਰੇ ਸਿਮਰਤ ਦੀ ਗੱਲ ਬਣ ਜੇ ਤੇ ਆਪਾਂ ਸਿਮਰਤ ਨੂੰ ਪੁੱਛ ਕੇ ਉਹਦਾ ਪਹਿਲਾ ਬੱਚਾ ਸ਼ੰਮੀ ਦੀ ਝੋਲੀ 'ਚ ਨਾ ਪਵਾ ਦਈਏ।
ਹਾਂ, ਇਹ ਗੱਲ ਤੇ ਤੇਰੀ ਸਹੀ ਆ, ਸਹੀ ਕਿਹਾ ਤੂੰ, ਸਹੀ ਕਿਹਾ। ਨਾਲੇ ਉਹਨਾਂ ਦੇ ਘਰ ਦਾ ਜੀ ਉਹਨਾਂ ਦੇ ਘਰ 'ਚ ਹੀ ਰਹੇਗਾ।
ਉਹ ਨਾਲੇ ਸਿਮਰਤ ਦੀ ਅੱਖਾਂ ਦੇ ਸਾਹਮਣੇ ਵੀ ਤੇ ਸ਼ੰਮੀ ਵੀ ਪੂਰਾ ਪਿਆਰ ਦੇਗੀ।
ਹਾਂ, ਇਹ ਗੱਲ ਆ, ਪਰ ਜੇ ਇਹ ਗੱਲ ਤੇਰੀ ਸੱਸ ਨਾ ਮੰਨੀ ਤੇ ਫੇਰ?
ਇਹ ਤੇ ਗੱਲ ਤੁਹਾਡੀ ਸਹੀ ਆ। ਉਹਨੇ ਕਹਿਣਾ ਤੂੰ ਤੇ ਵੱਖਰੀਆਂ ਸਲਾਹਾਂ ਦਿੰਦੀ ਰਹਿੰਦੀ ਚਾਚੀ ਨੂੰ। ਕੋਈ ਨਹੀਂ, ਤੁਸੀਂ ਗੱਲ ਕਰਿਓ ਆਪਣੀ ਤੌਰ ਤੇ, ਮੇਰਾ ਨਾ ਨਾਂ ਲਿਓ।
ਮੇਰੀ ਗੱਲ ਸੁਣ, ਕੁੜੀ ਹੁਣ ਵਿਆਹੀ ਗਈ ਆ, ਉਹਦੀ ਆਪਣੀ ਮਰਜ਼ੀ ਆ, ਸਾਹਿਲ ਦੀ ਵੀ ਆਪਣੀ ਮਰਜ਼ੀ ਆ ਤੇ ਉਹਦੀ ਸੱਸ ਦੀ ਵੀ ਮਰਜ਼ੀ। ਮੇਰੇ ਹਿਸਾਬ ਨਾਲ ਜਦੋਂ ਇਹਦੀ ਸੱਸ ਨੂੰ ਇਹ ਗੱਲ ਕਹਿਤੀ ਨਾ, ਉਹ ਇਸ ਗੱਲ ਨੂੰ ਸਮਝੇਗੀ। ਉਹ ਵਾਕਈ ਕਹੇਗੀ ਸਿਮਰਤ ਨੂੰ ਕਿ ਸਿਮਰਤ, ਤੂੰ ਪਹਿਲਾ ਬੱਚਾ ਜਿਹੜਾ ਨਾ ਸ਼ੰਮੀ ਦੀ ਝੋਲੀ 'ਚ ਪਾ ਦੇ। ਤੇ ਮੈਨੂੰ ਪੂਰੀ ਉਮੀਦ ਆ ਕਿ ਜਿਹੜੀ ਸਿਮਰਤ ਆ ਉਹ ਇਸ ਗੱਲ ਨੂੰ ਨਾ ਨਹੀਂ ਕਰੇਗੀ, ਉਹ ਆਪਣਾ ਬੱਚਾ ਜ਼ਰੂਰ ਇਹਦੀ ਝੋਲੀ 'ਚ ਪਾ ਦੇਗੀ।
ਚਲੋ ਮੈਂ ਤੇ ਕਹਿੰਦੀ ਆ ਮਾਲਕ ਉਹਦੀ ਸੱਸ ਦੇ ਦਿਮਾਗ 'ਚ ਹੀ ਉਹ ਗੱਲ ਬਿਠਾ ਦੇ। ਆਪਾਂ ਮਾੜੀ ਜਿਹੀ ਗੱਲ ਟੋਹ ਦਿੰਨੇ ਆ ਤੇ ਸ਼ਾਇਦ।
ਆ ਬਾਹਰ ਵੇਖਿਆ ਕੌਣ ਹੈ? ਕੌਣ?
ਤੁਸੀਂ ਪਾਣੀ ਪੀਓ, ਵੇਖਨੀ ਆ ਦਰਵਾਜ਼ਾ ਖੜਿਆ ਮੈਂ ਬੰਦ ਕਰ ਆਈ ਸੀ ਨਾ।
ਹਾਂ, ਵੇਖ ਕੌਣ ਹੈ।
ਪਤਾ ਨਹੀਂ ਕਿਹੜਾ ਇੰਨਾ ਕਾਹਲਾ ਵਾ, ਬੈਲਾਂ ਤੇ ਬੈਲਾਂ ਮਾਰੀ ਜਾਂਦਾ ਹੈ। ਅੰਦਰੋਂ ਉੱਠਣ ਲੱਗੇ ਵੀ ਡਰ ਲੱਗਦਾ ਵਾ।
ਲੈ, ਸਤਿ ਸ਼੍ਰੀ ਅਕਾਲ।
ਮੰਮੀ, ਸਤਿ ਸ਼੍ਰੀ ਅਕਾਲ। ਠੀਕ ਜੇ?
ਮੈਂ ਕਿਹਾ ਪਤਾ ਨਹੀਂ ਕਿਹੜਾ ਇੰਨਾ ਕਾਹਲਾ ਵਾ, ਬੈਲਾਂ ਤੇ ਬੈਲਾਂ ਮਾਰੀ ਜਾਂਦਾ।
ਤੁਸੀਂ ਤੇ ਬੂਹਾ ਨਹੀਂ ਖੋਲਦੇ ਤੇ।
ਨਾਲ ਕੌਣ ਆਇਆ ਈ?
ਕੱਲੀ ਆਈ ਮੈਂ।
ਸਾਹਿਲ ਕਿੱਥੇ ਈ?
ਤੁਹਾਨੂੰ ਦੱਸਿਆ ਤੇ ਹੀ ਕਿ ਸਾਹਿਲ ਟ੍ਰਿਪ ਤੇ ਗਿਆ ਵਾ, ਤੇ ਫਿਰ ਮੈਂ ਘਰੇ ਇਕੱਲੀ ਸੀ ਤੇ ਮੈਂ ਕਿਹਾ ਚੱਲ ਮੈਂ ਇੱਧਰ ਆ ਜਾਂਦੀ ਹਾਂ। ਮੇਰਾ ਦਿਲ ਨਹੀਂ ਲੱਗਣ ਡਿਆ।
ਤੇ ਸ਼ੰਮੀ ਨੂੰ ਲੈ ਆਉਣਾ ਹੀ ਨਾਲ।
ਉਹ ਸ਼ੰਮੀ ਦੀਦੀ ਵੀ ਆ ਜੂਗੀ, ਕੋਈ ਨਾ, ਤੁਸੀਂ ਆਓ। ਮੰਮੀ, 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 ਯਾਰ ਕਿੱਥੇ ਜੇ ਤੁਸੀਂ?
ਸਿਮਰਤ, ਇੱਧਰ ਆ।
ਮੰਮੀ ਕਿੱਥੇ ਭਾਬੀ?
ਮੰਮੀ ਨਹੀਂ ਹੈਗੇ ਘਰ, ਆ ਜਾ। ਤੈਨੂੰ ਪਾਣੀ ਪੂਣੀ ਤੇ ਪੀ ਲੈ, ਤੈਨੂੰ ਦੱਸ ਦਿੰਦੀ ਮੰਮੀ।
ਕਿੱਥੇ ਗਏ ਮੰਮੀ?
ਪਾਣੀ ਪੀ ਲੈ, ਤੈਨੂੰ ਦੱਸਦੀ ਮੰਮੀ ਕਿੱਥੇ ਆ।
ਇਹ ਕਿਤੇ ਯਾਰ, ਮੈਂ ਜਦੋਂ ਆਵਾਂ ਮੰਮੀ ਹੁੰਦੇ ਨਹੀਂ ਘਰ।
ਤੇ ਤੂੰ ਫੋਨ ਕਰਕੇ ਤੇ ਆਣਾ ਨਹੀਂ ਹੁੰਦਾ, ਆਪਣੀ ਗਲਤੀ ਤੇ ਮੰਨਦੀ ਨਹੀਂ ਤੂੰ।
ਸਿਮਰਤ ਆਈ ਆ? ਨਹੀਂ, ਆ ਜਾ ਕੁੜੀਏ। ਮੈਂ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ, ਮੈਂ ਤੈਨੂੰ ਹੁਣੇ ਹੀ ਯਾਦ ਕਰਨ ਡਈ ਸੀ।
ਚਾਚੀ, ਸਤਿ ਸ਼੍ਰੀ ਅਕਾਲ।
ਬਹਿ ਜਾ।
ਕੀ ਹੈ?
ਤੂੰ ਕੱਲੀ ਆਈ ਆ?
ਹਾਂਜੀ, ਮੈਂ ਕੱਲੀ ਆਈ ਆ।
ਸ਼ੰਮੀ ਨਹੀਂ ਆਈ ਤੇਰੇ ਨਾਲ?
ਉਹ ਨਹੀਂ ਚਾਚੀ ਜੀ, ਮੈਂ ਤੇ ਥੋੜਾ ਜਿਹਾ ਇੱਧਰ ਕੰਮ ਆਈ ਤੇ ਮੈਂ ਇੱਧਰ ਆ ਗਈ। ਮੈਂ ਕਿਹਾ ਚੱਲ ਮੰਮੀ ਨਾਲ ਮਿਲ ਕੇ ਆਉਂਦੀ।
ਤੇ ਸਾਹਿਲ?
ਸਾਹਿਲ ਟ੍ਰਿਪ ਤੇ ਗਏ ਆ।
ਟ੍ਰਿਪ ਤੇ ਗਏ?
ਹਾਂਜੀ।
ਕਦੋਂ ਦਾ?
ਅਹ ਪਰਸੋਂ ਦੀ ਗੱਲ, ਪਰਸੋਂ ਗਏ ਆ।
ਪਰਸੋਂ ਗਿਆ? ਪਰ ਆਪਾਂ ਇੱਕ ਦੋ ਦਿਨ ਪਹਿਲਾਂ ਤੇ ਹੋ ਕੇ ਆਏ ਸੀ, ਸਾਡੇ ਨਾਲ ਤੇ ਕਿਸੇ ਨੇ ਕੋਈ ਗੱਲ ਹੀ ਨਹੀਂ ਕੀਤੀ।
ਉਹ ਚਾਚੀ ਜੀ, ਤੁਹਾਨੂੰ ਪਤਾ ਤੇ ਆ ਘਰ 'ਚ ਕਿੰਨਾ ਕਲੇਸ਼ ਚੱਲਣ ਦਿਆ ਵਾ। ਉਹਦੇ ਚੱਕਰਾਂ ਵਿੱਚ ਫਿਰ ਮੈਂ ਕਿਹਾ ਤੁਸੀਂ ਜਾਓ, ਕੋਈ ਨਾ, ਵੇਖ ਲਾਂਗੇ ਪਿੱਛੋਂ ਹੀ ਆਪੇ।
ਤੇ ਤੂੰ ਪੁੱਤ ਉਹਨੂੰ ਵੀ ਨਾਲ ਲੈਣਾ ਸੀ, ਉਹਦਾ ਵੀ ਮਨ ਹੋਰ ਰਹਿਣਾ ਸੀ। ਹੈਂ?
ਮੈਂ ਤੇ ਥੋੜਾ ਜਿਹਾ ਕੰਮ ਆਈ ਤੇ ਮੈਂ ਕਿਹਾ ਚਲ ਮੰਮੀ ਨਾਲ ਮਿਲ ਕੇ ਆਉਂਦੀ, ਤੇ ਵੇਖਿਆ ਤੇ ਮੰਮੀ ਹੈ ਹੀ ਨਹੀਂ। ਮੰਮੀ ਗਏ ਕਿੱਥੇ ਆ?
ਮੰਮੀ ਤੇਰੀ ਦਾ ਕੱਖ ਨਹੀਂ ਪਤਾ ਲੱਗਦਾ। ਪੁੱਛ ਲੈ ਆਪਣੀ ਭਰਜਾਈ ਨੂੰ, ਪਤਾ ਨਹੀਂ ਉਹਨੂੰ ਕੀ ਹੋਇਆ, ਕੋਈ ਗੱਲ ਸੁਣਦੀ ਸਮਝ ਨੂੰ ਤਿਆਰ ਹੀ ਨਹੀਂ ਕੀ ਉਹ।
ਤੇਰੇ ਵੱਲੋਂ ਆਏ ਤੇ ਮਾਮਾ ਜੀ ਦਾ ਫੋਨ ਆ ਗਿਆ, ਹੁਣ ਪਤਾ ਨਹੀਂ ਆਇਆ ਕਿ ਝੂਠ ਬੋਲੇ। ਕਹਿੰਦੀ ਮੈਨੂੰ ਫੋਨ ਆਇਆ, ਮੈਂ ਜਾਣਾ। ਮੈਂ ਅੱਗੇ ਚਾਚੀ ਜੀ ਨਾਲ ਗੱਲ ਕਰਨੀ ਆ, ਉਨੀ ਮੈਂ ਨਹੀਂ ਪੇਕੇ ਜਾਂਦੀ ਜਿੰਨੇ ਮੰਮੀ ਤੁਰੀ ਰਹਿੰਦੇ ਆ।
ਮੈਂ ਪਹਿਲਾਂ ਵੀ ਉਦਣ ਵੀ ਆਈ, ਉਦਣ ਵੀ ਮੰਮੀ ਘਰੇ ਹੈਗੀ, ਤੇ ਅੱਜ ਵੀ ਆਈ ਤੇ ਅੱਜ ਵੀ ਨਹੀਂ ਹੈਗੀ।
ਅੱਛਾ, ਤੂੰ ਛੱਡ ਸਾਰੀਆਂ ਗੱਲਾਂ ਬਾਬਾ, ਤੂੰ ਦੱਸ ਖਾਣਾ ਕੀ ਆ? ਮੈਨੂੰ ਪਤਾ ਹੈ, ਤੂੰ ਕੁਲਚਿਆਂ ਦੀ ਬੜੀ ਸ਼ੌਕੀਨ ਆ। ਅਸੀਂ ਮਾ ਮੈਂ ਕਿਹਾ ਕੁਲਚਿਆਂ ਵਾਲਾ ਹੋਣਾ ਅਜੇ।
ਇੱਥੇ ਹੀ ਆ, ਦੱਸ।
ਉਹਨੂੰ ਮੈਂ ਇੰਜ ਕਰ, ਟੈਲੀਫੋਨ ਕਰ ਦੇ, ਉਹਨੂੰ ਕਹਿ ਕੁਲਚਾ ਦੇ ਤੇ ਮਿਰਚਾਂ ਤੇਜ਼ ਪਾਵੀਂ।
ਮੈਨੂੰ ਪਤਾ ਚਾਚੀ ਇਹ ਬੜਾ ਕਰਾਰਾ ਜਿਹਾ ਕੁਲਚਾ ਖਾਂਦੀ ਹੈ, ਮੈਂ ਲਿਆ ਕੇ ਆਉਣੀ ਆ। ਜਾਂ ਦਸ ਕੁਲਚਾ ਖਾ।
ਮੈਂ ਇੱਥੇ ਖਾਣ ਪੀਣ ਨਹੀਂ ਕੁਛ ਆਈ, ਮੈਂ ਤੁਹਾਡੇ ਨਾਲ ਹੀ ਗੱਲ ਕਰਨ ਆਈ ਆ।
ਹਾਏ ਹਾਏ, ਤੈਨੂੰ ਕੀ ਹੋ ਗਿਆ ਵਾ? ਪਿਆਰ ਨਾਲ ਤੈਨੂੰ ਮੈਂ ਕੁਲਚੇ ਬਾਰੇ ਪੁੱਛਣੀ ਆ ਤੇ ਗੱਲ ਤੂੰ ਮੇਰੇ ਨਾਲ ਕਰਨ ਆਈ ਆ। ਉਹ ਮੈਂ ਤੇਰੀ ਸੁਣ ਲੈਨੀ ਗੱਲ।
ਉਹ ਬੱਸ ਕਰ ਦਿਓ ਜਿੰਨਾ ਕੁ ਤੁਸੀਂ ਮੈਨੂੰ ਪਿਆਰ ਕਰਦੇ ਜੇ। ਮੇਰੀ ਗੱਲ ਸੁਣੋ ਭਾਬੀ, ਤੁਸੀਂ ਮੇਰੀ ਜੇ ਕਿ ਉਹਦੀ ਜੇ?
ਕਿਹਦੀ?
ਸ਼ੰਮੀ ਦੀ।
ਮਤਲਬ ਤੇਰਾ?
ਏ
ਮਤਲਬ ਕੀ ਹੈ? ਮਤਲਬ ਤੇ ਸਾਫ਼ ਹੀ ਦਿਖਦਾ ਤੁਹਾਨੂੰ, ਮੇਰੇ ਵੱਲ ਦੀ ਗੱਲ ਕਰਨੀ ਚਾਹੀਦੀ, ਤੁਸੀਂ ਗੱਲ ਗੱਲ ਤੇ ਉਹਦੇ ਵੱਲ ਦੀ ਗੱਲ ਕਰਦੇ ਜੇ।
ਸਿਮਰਤ, ਭਾਬੀ, ਮੈਂ ਤੁਹਾਡੀ ਦੋਨਾਂ ਦੀ ਆ। ਮੈਂ ਤੈਨੂੰ ਉਦੋਂ ਵੀ ਸਮਝਾਏ ਤੇ ਅੱਜ ਵੀ ਸਮਝਾਉਣੀ ਆ। ਬਸ ਤੇਰਾ ਨਜ਼ਰੀਆ ਗਲਤ ਹੈ ਵੇਖਣ ਦਾ ਮੇਰੇ ਵੱਲ। ਸ਼ੰਮੀ ਮੈਨੂੰ ਪਿਆਰ ਨਾਲ ਬੁਲਾਉਂਦੀ ਆ ਤੇ ਪਿਆਰ ਪੂਰਾ ਲੈਂਦੀ ਆ। ਤੂੰ ਮੈਨੂੰ ਪਿਆਰ ਨਾਲ ਨਹੀਂ ਬੁਲਾਉਂਦੀ, ਪਰ ਮੈਂ ਪਿਆਰ ਤੈਨੂੰ ਪੂਰਾ ਦਿੰਨੀ ਆ। ਪਰ ਤੂੰ ਤੂੰ ਹਰ ਵਾਰੇ ਪਤਾ ਨਹੀਂ ਕਿਉਂ ਮੈਂ ਆ ਮੇਰੇ ਸਿਰ ਤੇ ਸਵਾਰ ਹੋ ਜੰਨੀ ਆ ਆ ਕੇ। ਤੈਨੂੰ ਮੈਂ ਕਿਹਾ ਕੀ ਉਦਣ?
ਤੁਹਾਨੂੰ ਨਹੀਂ ਪਤਾ ਉਦੋਂ ਤੁਸੀਂ ਕੀ ਕਰਕੇ ਆਏ ਜੇ? ਗੱਲ ਤੁਹਾਨੂੰ ਮੇਰੇ ਵੱਲ ਦੀ ਕਰਨੀ ਚਾਹੀਦੀ, ਸਾਰੀ ਗੱਲ ਤੁਸੀਂ ਸ਼ੰਮੀ ਵੱਲ ਦੇ ਕਰਕੇ ਆ ਗਏ ਜੇ। ਜੇ ਤੁਹਾਨੂੰ ਸ਼ੰਮੀ ਨੇ ਸਾਰੀ ਗੱਲ ਦੱਸੀ ਸੀ ਤੇ ਜੇ ਮੈਂ ਤੁਹਾਨੂੰ ਉਹਨਾਂ ਸਾਹਮਣੇ ਕਹਿ ਹੀ ਦਿੱਤਾ ਸੀ ਇਹ ਗੱਲ ਦਾ, ਤੇ ਤੁਸੀਂ ਮੰਨੇ ਕਿਉਂ ਨਹੀਂ ਕਿ ਤੁਹਾਨੂੰ ਸਾਰੀ ਗੱਲ ਦਾ ਪਤਾ ਸੀ?
ਸਿਮਰਤ, ਮੈਂ ਉਹੋ ਜੀ ਭਾਬੀ ਨਹੀਂ ਆ ਵੀ ਬਲਦੀ ਅੱਗ ਦੇ ਵਿੱਚ ਜ਼ਿਆਦਾ ਮੈਂ ਪਾਉਣੀ ਉੱਤੇ ਤੇਲ। ਗੱਲ ਨੂੰ ਮੈਂ ਠੰਡਿਆਂ ਕਰਨ ਗਈ ਸਾਂ, ਮੈਂ ਉੱਥੇ ਇਹ ਨਹੀਂ ਦੱਸਣ ਗਈ ਵੀ ਹਾਂ ਮੈਨੂੰ ਸ਼ੰਮੀ ਨੇ ਦੱਸਿਆ ਸੀ। ਕੋਈ ਗੱਲਾਂ ਲੁਕਾਉਣੀਆਂ ਵੀ ਪੈਂਦੀਆਂ ਵਾ। ਸੱਸ ਮਾਂ ਦੇ ਸਾਹਮਣੇ ਮੈਂ ਕਿਵੇਂ ਕਹਿ ਦਿੰਦੀ? ਤੇਰੀ ਵੀ ਸੱਸ ਸੀ ਤੇ ਉਹਦੀ ਵੀ ਸੱਸ ਸੀ, ਕੱਲੀ ਸ਼ੰਮੀ ਦੀ ਸੱਸ ਨਹੀਂ ਸੀ ਹੈਗੀ।
ਪੁੱਤਰ, ਕਈ ਗੱਲਾਂ ਹੁੰਦੀਆਂ ਕਿ ਜਿਹੜੀਆਂ ਸਹੁਰਿਆਂ ਕੋਲ ਲੁਕਾਉਣੀਆਂ ਪੈਂਦੀਆਂ ਤੇ ਸੱਸਾਂ ਫਿਰ ਉਸ ਗੱਲ ਦਾ ਮਿਹਣਾ ਬਣ ਜਾਂਦਾ।
ਚਾਚੀ ਜੀ, ਤੁਸੀਂ ਤੇ ਬਸ ਹੀ ਕਰੋ ਨਾ।
ਮੈਂ ਬਸ ਕਰਾਂ? ਤੈਨੂੰ ਹੋ ਕੀ ਗਿਆ? ਕਿਤਨਾ ਬੋਲਣ ਡਈ ਤੂੰ ਮੇਰੇ ਨਾਲ?
ਹੁਣ ਆ ਕੀ ਆ, ਪਹਿਲਾਂ ਤੁਹਾਨੂੰ ਮੈਂ ਬੜੀ ਚੰਗੀ ਲੱਗਦੀ ਹੁੰਦੀ, ਕੁਆਰੇ ਤੁਸੀਂ ਬੜਾ ਕਹਿੰਦੇ ਹੁੰਦੇ ਕਿ ਸ਼ੰਮੀ ਬਾਹਰ ਵਿੱਚ ਹੈ, ਸਿਮਰਤ ਤੂੰ ਪਹਿਲਾਂ ਵਾ। ਹੁਣ ਕੀ ਹੋ ਗਿਆ? ਹੁਣ ਤੁਹਾਨੂੰ ਉਹਦਾ ਦੁੱਖ ਲੱਗਣ ਦਿਆ ਪਿਆ, ਮੇਰਾ ਕਦੀ ਤੁਹਾਨੂੰ ਦੁੱਖ ਨਹੀਂ ਲੱਗਾ।
ਪੁੱਤ,
ਹਰ ਗੱਲ 'ਚ ਤੁਸੀਂ ਉਹਨੂੰ ਅੱਗੇ ਰੱਖਦੇ ਜੇ, ਮੈਨੂੰ ਕਦੀ ਅੱਗੇ ਰੱਖਿਆ?
ਕਿਉਂ ਪੁੱਤ, ਤੈਨੂੰ ਮੈਂ ਹਰ ਜਗ੍ਹਾ ਤੇ ਅੱਗੇ ਰੱਖਦੀ ਆ। ਇਸ ਕਿ- ਕਿਸ ਤਰ੍ਹਾਂ ਦੀ ਤੂੰ ਗੱਲ ਕਰਨ ਡਈ ਆ?
ਇਹ ਵੇਖ ਹੀ ਗਿਆ ਮੈਨੂੰ ਚਾਚੀ, ਜਿੱਦਣ ਉਦਣ ਹੋਇਆ ਨਾ, ਸਾਰੀ ਗੱਲ ਮੈਨੂੰ ਦਿਖਦੀ ਸੀ।
ਪੁੱਤ, ਮੇਰੀ ਗੱਲ ਸੁਣ, ਜਿਸ ਤਰ੍ਹਾਂ ਦਾ ਉਹਨੂੰ ਦੁੱਖ ਲੱਗਾ, ਤੈਨੂੰ ਨਾ ਦੁੱਖ ਕੋਈ ਵੀ ਲੱਗੇ ਪੁੱਤ, ਤੂੰ ਸੁਖੀ ਤੇ ਹੈਗੀ ਆ।
ਪਰ
ਉਹਨੂੰ ਪੁੱਛ ਕੇ ਵੇਖ, ਉਹਨੂੰ ਪੁੱਛ ਕੇ ਵੇਖ ਕਿਸ ਹਾਲਾਤਾਂ ਚੋਂ ਨਿਕਲਣ ਡਈ ਉਹ ਕੁੜੀ ਵਿਚਾਰੀ।
ਇਹੋ ਹੀ ਗੱਲ ਮੈਂ ਕਰਨ ਲੱਗੀ ਆ ਚਾਚੀ ਜੀ।
ਜਿਹੜੀ ਜਨਾਨੀ ਮਾਂ ਨਹੀਂ ਨਾ ਬਣ ਸਕਦੀ, ਉਹ ਮਿਹਣੇ ਜੋਗੀ ਰਹਿ ਜਾਂਦੀ ਪੁੱਤ। ਮੈਂ ਤਾਂ ਸਗੋਂ ਤੈਨੂੰ ਆਪ ਮਿਲਣਾ ਸੀ। ਵੇਖ, ਮੇਰੀ ਗੱਲ ਸੁਣ, ਗੱਲ ਸੁਣ ਸਿਮਾ, ਸੀਮਾ, ਤੂੰ ਗੱਲ ਕਰ।
ਮੈਂ ਚਾਚੀ ਜੀ ਗੱਲ ਤੇ ਕਰਦਾ, ਪਹਿਲਾਂ ਤਾਂ ਆਈ ਤੇ ਇੰਨੇ ਗੁੱਸੇ 'ਚ ਆ, ਹੁਣ ਇਹਦੇ ਨਾਲ ਗੱਲ ਕਰੀਏ ਤੇ ਕਰੀਏ ਕੀ? ਇਹਨੇ ਤੇ ਕਹਿਣਾ ਫੇਰ ਸ਼ੰਮੀ ਵੱਲ ਦਾ ਹੀ ਇਹਨੇ ਸੋਚਿਆ ਵਾ ਭਾਬੀ ਨੇ।
ਤੇ ਤੁਸੀਂ ਕਰਦੇ ਗੱਲ ਉਹਨਾਂ ਵੱਲ ਦੀ ਜੇ। ਜੇ ਤੁਹਾਨੂੰ ਸਾਰੀ ਗੱਲ ਸ਼ੰਮੀ ਜੀ ਨੇ ਉਧਰ ਫੋਨ ਤੇ ਦੱਸੀ ਸੀ ਨਾ, ਤੁਸੀਂ ਸਭ ਤੋਂ ਪਹਿਲਾਂ ਗੱਲ ਮੈਨੂੰ ਦੱਸਣੀ ਸੀ ਕਿ ਹਾਂ ਸਿਮਰਤ, ਇਹ ਗੱਲ ਚੱਲਣ ਦੀ ਆ, ਪਰ ਨਾ ਤੁਸੀਂ ਤੁਹਾਡੀ ਗੱਲ ਤੇ ਪਰਦੇ ਪਾਉਂਦੇ ਜੇ।
ਤੇ ਜੇ ਤੈਨੂੰ ਪਤਾ ਲੱਗ ਗਿਆ ਤੇ ਤੂੰ ਕਿਹੜਾ ਫੋਨ ਕਰਕੇ ਮੈਨੂੰ ਪੁੱਛਿਆ ਵੀ ਭਾਬੀ ਤੁਹਾਡੇ ਨਾਲ ਸ਼ੰਮੀ ਦੀ ਆਹ ਗੱਲ ਹੋਈ, ਗੱਲ ਸਹੀ ਆ? ਤੂੰ ਪੁੱਛਿਆ? ਤੂੰ ਉਹਦਾ ਦਰਦ ਸਮਝਿਆ? ਤੂੰ ਸ਼ੰਮੀ ਨੂੰ ਅੰਦਰ ਵੜ ਕੇ ਪੁੱਛਦੀ ਤੇ ਰੋਲਾ ਪਾ ਕੇ ਨਾ ਪੁੱਛਦੀ ਸਾਰਿਆਂ ਸਾਹਮਣੇ।
ਮੈਂ ਮਨਾਉਂਦੀ ਬੜਾ ਦਰਦ ਮਨਾਉਂਦੀ ਹੁੰਦਾ ਰਿਹਾ, ਪਰ ਹੁਣ ਨਹੀਂ ਮੇਰੇ ਤੋਂ ਮਨਾਇਆ ਜਾਂਦਾ ਜਿੱਡੀ ਉਹ ਚਾਰ ਚਾਤਰੀਆਂ ਕਰਦੀ ਮੇਰੇ ਨਾਲ।
ਅੱਛਾ ਛੱਡ ਤੂੰ ਸਾਰੀਆਂ ਗੱਲਾਂ। ਵੇਖ, ਇੱਕ ਕੰਮ ਹੈਗਾ, ਉਹ ਤੂੰ ਕਰ ਦੇ,
ਭਲੇ ਦਾ ਕੰਮ ਹੀ।
ਭਲੇ ਦਾ ਕੰਮ ਹੈ। ਤੇਰੀ ਸਾਰੇ ਰਿਸ਼ਤੇਦਾਰ ਭੈਣ ਭਰਾਵਾਂ 'ਚ ਬੜੀ ਸੋਭਾ ਹੋਣੀ ਹੈ। ਵੇਖ ਲਾ, ਗੱਲ ਇਹ ਆ, ਤੈਨੂੰ ਪਤਾ ਤੇ ਹੈਗਾ ਕਿ ਸ਼ਮੀ ਮਾਂ ਨਹੀਂ ਬਣ ਸਕਦੀ, ਪਤਾ ਨਾ ਤੈਨੂੰ?
ਹੂੰ।
ਤੇ ਤੁਹਾਡਾ ਕੀ ਪਲਾਨ ਹੈ ਉਂਝ ਬੇਬੀ ਪਲਾਨ ਦਾ, ਦੱਸ ਮੈਨੂੰ।
ਅਜੇ ਇਹ ਚੀਜ਼ ਬਾਰੇ ਸੋਚਿਆ ਨਹੀਂ ਆ।
ਥੋੜ
ਵੈਸੇ ਵੀ ਸਾਹਿਲ ਕਹਿੰਦੇ ਕਿ ਅਜੇ ਥੋੜਾ ਟਾਈਮ ਲੱਗਣਾ ਸਾਨੂੰ, ਇਸ ਕਰਕੇ।
ਜਾਨੀ ਕਿ ਚਾਚੀ ਜੀ, ਇਹਨਾਂ ਨੇ ਅਜੇ ਸੋਚਿਆ ਨਹੀਂ। ਤੇ ਤੂੰ ਐਂ ਕਰ,
ਮੇਰੀ ਗੱਲ ਸੁਣ, ਆਪਣੀ ਭੈਣ ਕਰਕੇ ਸੋਚ ਲਾ। ਤੂੰ ਬੱਚੇ ਨੂੰ ਜਨਮ ਦੇ ਕੇ ਆਪਣੀ ਭੈਣ ਦੀ ਝੋਲੀ 'ਚ ਪਾ ਦੇ।
ਇਹ ਤੁਸੀਂ ਕਿੱਦਾਂ ਸੋਚ ਲਿਆ? ਇਹ ਤੁਹਾਡੇ ਮਨ 'ਚ ਆਈ ਵੀ ਕਿੱਦਾਂ ਗੱਲ?
ਸਿਮਰਤ,
ਤੇਰੀ ਭੈਣ ਹੈਗੀ ਉਹ, ਘਰ ਦੀ ਗੱਲ ਘਰ 'ਚ ਹੀ ਰਹੇਗੀ। ਇਹ ਬੜਾ ਵੱਡਾ ਪੁੰਨ ਦਾ ਕੰਮ ਹੈ।
ਤੁਹਾਡੇ ਲਈ ਪਾਉਣ ਦਾ ਕੰਮ, ਪਰ ਮੇਰੇ ਲਈ ਨਹੀਂ। ਮੈਂ ਕਿੱਦਾਂ ਆਪਣਾ ਬੱਚਾ ਉਹਦੇ ਘਰ ਪਾ ਦਾਂ?
ਸਿਮਰਤ, ਤੂੰ ਆਪਣੀ ਭੈਣ ਦਾ ਦੁੱਖ ਵੰਡਾ ਲੇਂਗੀ ਨਾ ਤੇ ਸੋਭਾ ਲਏਂਗੀ।
ਮੈਨੂੰ ਉਹਦੇ ਦੁੱਖ ਨਾਲ ਕੋਈ ਮਤਲਬ ਨਹੀਂ ਆ, ਪਰ ਮੈਂ ਅਜੇ ਬੱਚੇ ਪਲਾਨ ਬਾਰੇ ਸੋਚਿਆ ਨਹੀਂ, ਤੇ ਨਾਲੇ ਮੈਂ ਆਪਣਾ ਪਹਿਲਾ ਬੱਚਾ ਉਹਨੂੰ ਕਿਉਂ ਦਊਂਗੀ?
ਚੱਲ ਕੋਈ ਨਹੀਂ, ਮੈਂ ਤੇਰੀ ਸੱਸ ਨਾਲ ਗੱਲ ਕਰਦੀ, ਤੂੰ ਬੱਚੇ ਬਾਰੇ ਸੋਚ।
ਮੇਰੀ ਗੱਲ ਸੁਣ ਲਓ ਚਾਚੀ ਜੀ, ਮੈਂ ਤੁਹਾਡੇ ਨਾਲ ਜ਼ਿਆਦੀਆਂ ਗੱਲਾਂ ਨਹੀਂ ਕਰਨੀਆਂ। ਇਹ ਚੀਜ਼ ਤੁਸੀਂ ਆਪਣੇ ਮਨ ਚੋਂ ਕੱਢ ਦਿਓ ਕਿ ਮੈਂ ਆਪਣਾ ਬੱਚਾ ਉਹਦੇ ਝੋਲੀ ਪਾਉਂਗੀ। ਨਾ ਹੀ ਇਹ ਗੱਲ ਤੁਸੀਂ ਸਾਹਿਲ ਨਾਲ, ਨਾ ਹੀ ਮੇਰੀ ਸੱਸ ਨਾਲ, ਕਿਸੇ ਨਾਲ ਵੀ ਇਹ ਗੱਲ ਤੁਸੀਂ ਨਹੀਂ ਕਰਨੀ ਜੇ। ਮੈਂ ਨਹੀਂ ਚਾਹੁੰਦੀ ਕਿ ਇਹ ਗੱਲ ਮੈਨੂੰ ਕਰਨ ਲਈ ਬਾਅਦ ਚ ਮੈਨੂੰ ਫੋਰਸ ਕਰਨ, ਤੇ ਮੈਂ ਆਪਣਾ ਬੱਚਾ ਨਹੀਂ ਦੇਣਾ ਉਹਨੂੰ।
ਸਿਮਰਤ, ਤੈਨੂੰ ਫੇਰ ਇੱਕ ਵਾਰੀ ਮੈਂ ਕਹਿਣੀ ਆ, ਭਲੇ ਦਾ ਕੰਮ ਹੀ ਕਿਸੇ ਨੂੰ ਮਾਂ ਬਣਾ ਕੇ ਸਾਰੀ ਸੋਭਾ ਤੈਨੂੰ ਮਿਲਣੀ ਆ, ਹੋਰ ਕਿਸੇ ਨੂੰ ਨਹੀਂ ਮਿਲਣੀ। ਸ਼ੰਮੀ ਨੂੰ ਸ਼ੰਮੀ ਦੀ ਜ਼ਿੰਦਗੀ ਵਿੱਚ ਖੁਸ਼ੀਆਂ ਆ ਜਾਣੀਆਂ ਵਾ। ਉਹਨੇ ਤੇਰੇ ਉਹਨੇ
ਉਹ ਇਹੋ ਜਿਹੀ ਸੋਭਾ ਨੂੰ ਕੀ ਕਰਨਾ ਵਾ? ਮੈਂ ਆਪਣਾ ਬੱਚਾ ਕਿੱਦਾਂ ਦੇ ਦਾਂ ਉਹਨੂੰ?
ਭੈਣ, ਉਹਨੇ ਤੇਰੇ ਪੈਰ ਧੋ ਧੋ ਕੇ ਪੀਏਗੀ ਸਾਰੀ ਉਮਰ।
ਮੈਂ ਪੁੱਤ ਤੇਰੇ ਗਾੜੀ ਝੋਲੀ ਟੱਡ ਦੀ ਆ, ਮੇਰੀ ਧੀ ਨੂੰ ਖੁਸ਼ੀਆਂ ਦੇ ਦੇ,
ਚਾਚੀ ਵੱਲ ਵੇਖ ਲੈ ਸਿਮਰਤ,
ਦੇ ਦੇ ਖੁਸ਼ੀਆਂ। ਜਿਸ ਤਰ੍ਹਾਂ ਦੀ ਤੇਰੀ ਸੱਸ ਹੈ ਨਾ, ਨਹੀਂ ਤਾਂ ਉਹਨੇ ਨੂੰ ਘਰੋਂ ਕੱਢ ਦੇਣਾ। ਵੇਖ ਲਾ,
ਤੇਰਾ ਬੱਚਾ ਤੇ ਤੇਰੀ ਅੱਖਾਂ ਦੇ ਸਾਹਮਣੇ ਰਹਿਣਾ ਹੈ ਨਾ। ਚਾਚੀ ਦਾ, ਮਾਸ ਮਾਸੀ ਦਾ, ਮਾਸੀ ਲੱਗਣੀ ਹੈ ਨਾ, ਮਾਸੀ ਦਾ ਵੀ ਪਿਆਰ ਮਿਲਣਾ ਵਾ ਉਹਨੂੰ।
ਵੇਖ ਲਾ ਪੁੱਤ, ਉਹ ਮਿੰਨ ਮਾਂ ਦੀ ਧੀ ਨੂੰ ਨਹੀਂ ਤਾਂ ਬੜੀਆਂ ਗੱਲਾਂ ਸੁਣਨੀਆਂ ਪੈਣੀਆਂ ਈ ਪੁੱਤ।
ਇਹ ਤੁਹਾਡੇ ਲਈ ਕਹਿਣਾ ਸੌਖਾ ਵਾ, ਪਰ ਮੇਰੇ ਲਈ ਨਹੀਂ।
ਵੇਖ ਲਾ,
ਤੁਸੀਂ ਤੇ ਬੜੇ ਅਰਮਾਨ ਨਾਲ ਕਹਿ ਦਿੱਤਾ ਕਿ ਆਪਣਾ ਬੱਚਾ ਉਹਨੂੰ ਦੇ ਦੇ, ਇਹ ਮੈਨੂੰ ਪਤਾ ਵਾ ਨਾ।
ਮੰਨ ਜਾ ਸਿਮਰਨ, ਮੰਨ ਜਾ, ਮੇਰੀ ਧੀ ਨੂੰ ਖੁਸ਼ੀਆਂ ਦੇ ਦੇ। ਮੈਂ ਤੇਰੇ ਪੈਰੀ ਪੈਂਦੀ ਆ, ਮੇਰੀ ਧੀ ਨੂੰ, ਮੇਰੀ ਧੀ ਨੂੰ ਖੁਸ਼ੀਆਂ ਦੇ ਦੇ ਪੁੱਤ।
ਸਿਮਰਤ, ਮੰਨ ਜਾ।
ਚਾਚੀ ਜੀ, ਤੁਸੀਂ ਸੋਚ ਵੀ ਕਿੱਦਾਂ ਲਿਆ ਕਿ ਮੈਂ ਆਪਣਾ ਬੱਚਾ ਜੰਮ ਕੇ ਉਹਨੂੰ ਕਿੱਦਾਂ ਦੇ ਦੂੰਗੀ? ਉਹ ਵੀ ਪਹਿਲਾ ਬੱਚਾ, ਇੱਕ ਮਾਂ ਲਈ ਉਹਦਾ ਪਹਿਲਾ ਬੱਚਾ ਤੁਹਾਨੂੰ ਵੀ ਪਤਾ ਵਾ ਨਾ ਕਿੰਨਾ ਜ਼ਰੂਰੀ ਹੁੰਦਾ ਵਾ। ਫਿਰ ਤੁਸੀਂ ਉਹਦੇ ਵੱਲ ਦੀ ਗੱਲ ਕਰਦੇ, ਮੇਰੇ ਬਾਰੇ ਕਦੀ ਨਹੀਂ ਸੋਚਿਆ। ਬਾਅਦ ਚ ਤੁਸੀਂ ਫੇਰ ਕਹਿਣਾ ਕਿ ਸਿਮਰਤ ਨੇ ਇੰਨੀ ਗੱਲ ਕਹਿ ਦਿੱਤੀ ਕਿ ਮੈਂ, ਤੁਸੀਂ ਹਮੇਸ਼ਾ ਮੈਨੂੰ ਇਹੋ ਗੱਲ ਕਹਿੰਦੇ ਰਹੇ ਨਾ ਕਿ ਨਹੀਂ ਸਿਮਰਤ, ਤੂੰ ਸ਼ੰਮੀ ਤੋਂ ਪਹਿਲਾਂ ਵਾ, ਤੈਨੂੰ ਹਮੇਸ਼ਾ ਮੈਂ ਅੱਗੇ ਰੱਖਿਆ। ਮੈਨੂੰ ਤੇ ਕਿਸੇ ਪਾਸੇ ਤੁਸੀਂ ਮੈਨੂੰ ਅੱਗੇ ਰੱਖਿਆ ਨਹੀਂ, ਹਮੇਸ਼ਾ ਤੁਸੀਂ ਉਹਦੀ ਖੁਸ਼ੀਆਂ ਬਾਰੇ ਸੋਚਿਆ। ਹੁਣ ਵੀ ਕਿੱਡੇ ਅਰਮਾਨ ਨਾਲ ਕਹਿਤਾ ਤੂੰ ਆਪਣਾ ਬੱਚਾ ਜੰਮ ਕੇ ਉਹਨੂੰ ਦੇ ਦੇ। ਕਿਉਂ ਦੇ ਦਾਂ ਮੈਂ? ਉਹਨੂੰ ਖੁਸ਼ੀਆਂ ਮਿਲ ਜਾਣ ਤੇ ਮੇਰੀਆਂ ਖੁਸ਼ੀਆਂ ਦਾ ਕਿਸੇ ਨੂੰ ਕੋਈ ਮਤਲਬ ਨਹੀਂ ਆ।
ਉਹ ਤੇ ਮੈਂ ਤਦ ਕਹਿਣ ਡਈ ਆ, ਤੂੰ ਆਪਣੇ ਆਪ ਕਹਿਣ ਡਈ ਆ ਕਿ ਮੈਂ ਹਜੇ ਚਾਰ ਪੰਜ ਸਾਲ ਮਾਂ ਨਹੀਂ ਬਣਨਾ। ਮੈਂ ਤਦ ਕਹਿਣ ਡਈ ਆ ਕਿ
ਤੇ ਮਾਂ ਬੰਨਾ ਨਹੀਂ ਤੇ ਇਹਦਾ ਮਤਲਬ ਇਹ ਥੋੜੀ ਕਿ ਮੈਂ ਆਪਣਾ ਬੱਚਾ ਉਹਨੂੰ ਦੇ ਦਾਂ।
ਤੇ ਸਿਮਰਤ,
ਇਹ ਕਹਿਣਾ ਸੌਖਾ ਪਰ ਕਰਨਾ ਬਹੁਤ ਔਖਾ ਵਾ।
ਇਹਦੇ ਵਿੱਚ ਗਲਤ ਵੀ ਕੀ ਕਹਿ ਦਿੱਤਾ ਚਾਚੀ ਨੇ? ਸੋਚ ਸੋਚ ਦੇ ਬਾਰੇ।
ਆਪਣੀ ਭੈਣ ਬਾਰੇ ਸੋਚ।
ਮੈਂ ਸੋਚਿਆ ਜਿਹਦੇ ਬਾਰੇ ਜਿੰਨਾ ਸੋਚਣਾ, ਪਰ ਇਹ ਗੱਲ ਤੁਸੀਂ ਦਿਮਾਗ ਚੋਂ ਕੱਢ ਦਿਓ ਕਿ ਮੈਂ ਆਪਣਾ ਬੱਚਾ ਉਹਨੂੰ ਦਊਂਗੀ।
ਸਿਮਰਤ, ਚਾਚੀ ਜੀ ਕੁਛ ਗਲਤ ਨਹੀਂ ਕਹਿੰਦੀ। ਸੋਚ ਲਾ, ਸੋਚ ਲਾ ਵੇਲਾ ਤੂੰ।
ਬਸ ਕਰ ਜਾਓ ਤੁਸੀਂ, ਕੀ ਇੱਕੋ ਗੱਲ ਦੀ ਤੁਸੀਂ ਰੱਟ ਲਾ ਕੇ ਬੈਠੇ ਜੇ? ਜਦੋਂ ਮੈਂ ਤੁਹਾਨੂੰ ਕਹਿ ਦਿੱਤਾ ਕਿ ਮੈਂ ਆਪਣਾ ਬੱਚਾ ਉਹਨੂੰ ਨਹੀਂ ਦੇਣਾ, ਤੁਸੀਂ ਤਾਂ ਚਾਹੁੰਦੇ ਜੇ ਕਿ ਉਹਦੀ ਜ਼ਿੰਦਗੀ 'ਚ ਖੁਸ਼ੀਆਂ ਆ ਜਾਣ, ਮੇਰੀ ਜ਼ਿੰਦਗੀ ਭਾਵੇਂ ਉੱਜੜ ਜੇ।
ਨਾ ਪੁੱਤ ਨਾ, ਆਪਾਂ ਇਸ ਤਰ੍ਹਾਂ ਨਹੀਂ ਚਾਹੁੰਦੇ ਪੁੱਤ, ਗੱਲ ਸਮਝ।
ਬਸ ਕਰ ਜਾਓ ਚਾਚੀ ਜੀ, ਮੈਨੂੰ ਸਭ ਦਿਖਦਾ ਵਾ। ਤੁਸੀਂ ਚਾਹੁੰਦੇ ਜੇ ਉਹਦੀ ਝੋਲੀ ਬੱਚਾ ਪੈ ਜੇ, ਉਹ ਆਪਣੇ ਘਰ ਵੱਲ ਦੀ ਨਿਗਾਹ ਚੰਗੀ ਬਣ ਜੇ, ਸੱਸ ਦੀ ਨਿਗਾਹ ਚੰਗੀ ਬਣ ਜੇ, ਆਪਣੇ ਦੇਰ ਦੀ ਨਿਗਾਹ ਚੰਗੀ ਬਣ ਜੇ, ਸਾਰਿਆਂ ਦੇ ਵਿੱਚ ਉਹਨੂੰ ਖੁਸ਼ੀਆਂ ਮਿਲ ਜੇ, ਮੈਂ ਭਾਵੇਂ ਉੱਜੜ ਕੇ ਬਹਿ ਜਾ।
ਪਰ ਪੁੱਤ ਸੋਭਾ ਤਾਂ ਤੇਰੀ ਹੋਣੀ ਨਾ।
ਕਾਹਦੀ ਸੋਭਾ ਜੀ? ਸੋਭਾ ਵਾਲੀ ਕੋਈ ਗੱਲ ਨਹੀਂ ਆ।
ਇੱਕ ਭੈਣ ਨੇ ਭੈਣ ਦੀ ਝੋਲੀ 'ਚ ਬੱਚਾ ਪਾਇਆ ਸੋਭਾ।
ਮਿਸਾਲ ਬਣ ਜਾਨੀ ਤੂੰ।
ਉਹ ਮੈਨੂੰ ਇਹੋ ਜਿਹੀ ਮਿਸਾਲ ਨਹੀਂ ਚਾਹੀਦੀ ਕਿ ਜਿਹੜੀ ਇੱਕ ਮਾਂ ਆਪਣਾ ਬੱਚਾ ਕਿਸੇ ਦੇ ਹੋਰ ਕਿਸੇ ਦੇ ਝੋਲੀ ਪਾ ਦੂਗੀ।
ਸਿਮਰਤ, ਉਹ ਕੋਈ ਹੋਰ ਨਹੀਂ ਹੈ, ਤੇਰੀ ਭੈਣ ਹੈ, ਤੂੰ ਕਿਉਂ ਨਹੀਂ ਗੱਲ ਸਮਝਦੀ?
ਉਹ ਮੇਰੀ ਨਹੀਂ ਭੈਣ ਹੈਗੀ, ਤੁਹਾਨੂੰ ਕਿਉਂ ਨਹੀਂ ਸਮਝ ਲੱਗਦੀ ਇੱਕ ਵਾਰੀ? ਉਹ ਮੇਰੀ ਨਹੀਂ ਭੈਣ ਹੈਗੀ। ਤੁਸੀਂ ਉਹਦੇ ਵੱਲ ਦੀ ਗੱਲ ਕਰਦੇ ਜੇ, ਪਰ ਭਾਬੀ ਤੁਹਾਡਾ ਨਹੀਂ ਹੱਕ ਬਣਦਾ ਉਹਦੇ ਬਾਰੇ ਗੱਲ ਕਰਨ ਦਾ, ਕਿਉਂਕਿ ਤੁਸੀਂ ਮੇਰੀ ਭਰਜਾਈ ਜੇ ਕਰ ਦਿੱਤੀ ਨਾ ਉਹਦੇ ਵੱਲ ਦੀ ਗੱਲ ਫਿਰ।
ਸਿਮਰਤ, ਮੇਰੀ ਗੱਲ ਸਮਝਣ ਦੀ ਕੋਸ਼ਿਸ਼ ਕਰ, ਉਹ ਬੱਚਾ ਤੇਰਾ ਹੀ ਹੋਣਾ ਹੈ। ਤੁਸੀਂ ਦੋਵਾਂ ਭੈਣਾਂ ਇਕੱਠੀਆਂ ਰਲ ਕੇ ਪਾਲ ਲਿਓ। ਤੂੰ ਆਪਣੇ ਆਪ ਤੇ ਕਹਿਣ ਦੀ ਗੱਲ ਸਮਝਣ ਦੀ ਕੋਸ਼ਿਸ਼ ਕਰ।
ਬਸ ਕਰੋ ਚਾਚੀ ਜੀ, ਤੁਹਾਡਾ ਤੇ ਮੈਂ ਮੰਨਦੀ ਆ ਕਿ ਤੁਹਾਡੀ ਤੋਂ ਭਤੀਜੀ ਲੱਗਦੀ, ਤੁਹਾਡਾ ਤੇ ਮੈਂ ਹਜਮ ਕਰੀ ਜਾਂਦੀ, ਪਰ ਭਾਬੀ ਤੂੰ ਤੂੰ ਤਾਂ ਥੋੜਾ ਬਹੁਤਾ ਮੇਰੇ ਬਾਰੇ ਸੋਚ ਲਾ। ਫੇਰ ਸ਼ੰਮੀ ਵੱਲ ਦੀ ਗੱਲ ਕਰ ਦਿੱਤੀ, ਔਰ ਤੇਰੀ ਫੇਰ ਬਗਾਨੀ, ਮੈਂ ਤੇ ਤੇਰੀ ਆਪਣੀ ਆ। ਤੂੰ ਇੰਨਾ ਤਾਂ ਸੋਚ ਕਿ ਮੇਰੇ ਦਿਲ ਤੇ ਕੀ ਬੀਤੂਗੀ ਕਿ ਮੈਂ ਆਪਣਾ ਬੱਚਾ ਕਿੱਦਾਂ ਉਹਨੂੰ ਦੇ ਦਾਂ।
ਸਿਮਰਤ, ਮੇਰੇ ਵਾਸਤੇ ਕੋਈ ਬਗਾਨਾ ਨਹੀਂ ਆ। ਤੂੰ ਵੀ ਆਪਣੀ ਆ ਤੇ ਸ਼ੰਮੀ ਵੀ ਆਪਣੀ ਆ। ਤੂੰ ਇਸ ਤਰ੍ਹਾਂ ਕਿਉਂ ਸੋਚਦੀ ਆ?
ਉਹ ਮੈਂ ਤੁਹਾਡੇ ਗਾੜੀ ਜੋੜੇ ਹੱਥ, ਮੈਨੂੰ ਕੱਲਿਆਂ ਛੱਡ ਦੋ, ਮੈਂ ਤੁਹਾਡੇ ਨਾਲ ਕੋਈ ਗੱਲ ਨਹੀਂ ਕਰਨੀ।
ਸਿਮਰਤ।
ਸਿਮਰਤ, ਮੇਰੀ ਗੱਲ ਤੇ ਸੁਣ ਜਾ। ਸਿਮਰਤ, ਗੱਲ ਤੇ ਸੁਣ।